ਤੇ ਨਾ ਇਹ ਸਮਝਣ ਵੀ jagdeep singh thali ਸ਼ਾਇਦ ਡਰਿਆ ਹੀ ਹੋਇਆ। ਪਰ ਮੈਂ ਤਾਂ ਇਹ ਵੀ ਕਹਿੰਦਾ ਵੀ ਜੇ ਮੇਰੀ ਉੱਥੇ ਪੱਗ ਨੂੰ ਜਾਂ ਮੇਰੀ ਦਾੜ੍ਹੀ ਨੂੰ ਹੱਥ ਪੈ ਜਾਂਦਾ, ਮੈਂ ਗੁਰੂ ਦਾ ਸਿੰਘ ਆ, ਮੈਂ ਖਿਲਾਰ ਬਰਾਬਰ ਦੇਣੇ ਸੀ, ਚਾਹੇ ਮੇਰੀ ਮੌਤ ਹੋ ਜਾਂਦੀ ਉੱਥੇ।
ਇੱਕ ਹੋਰ ਮੁੱਦਾ ਆ ਗਰਮਾਇਆ ਹੋਇਆ ਆ ਪੰਜਾਬ ਦੇ ਵਿੱਚ। ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, jagdeep singh thali ਬਾਈ ਹੈ ਇਸ ਦਾ ਨਾਮ ਤੇ ਪੱਤਰਕਾਰ ਨੇ daily post punjabi ਦੇ ਵਿੱਚ। ਅਤੇ ਵਾਇਰਲ ਵੀਡੀਓ ਦੇ ਵਿੱਚ ਇਹਨਾਂ ਨੇ ਇੱਕ ਢਾਬੇ ਬਾਰੇ ਖੁਲਾਸਾ ਕੀਤਾ ਸੀ, ਜੋ ਕਿ Phagwara ਦੇ ਵਿੱਚ ਆ। ਗਰੀਬ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਨੋਚਦੇ ਨੇ ਢਾਬੇ ਵਾਲੇ। 200 ਦੀ ਚੀਜ਼ਾਂ ਧੱਕੇ ਨਾਲ ਕਰ ਕਰਕੇ 700 800 ਦੀ ਵੇਚਦੇ ਨੇ। ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਹੋਵੇਗੀ, ਨਹੀਂ ਦੇਖੀ ਤਾਂ ਤੁਸੀਂ daily post punjabi ਦੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। 3-4 ਦਿਨਾਂ ਪਹਿਲਾਂ ਦੀ ਵੀਡੀਓ। ਆਪਾਂ ਤਾਂ ਸਲੂਟ ਕਰਦੇ ਹਾਂ ਜਗਦੀਪ ਬਾਈ ਦੀ ਪੱਤਰਕਾਰਿਤਾ ਨੂੰ, ਨਿਡਰ ਹੋ ਕੇ ਜਿਹੜੀ ਪੱਤਰਕਾਰਿਤਾ ਕੀਤੀ ਆ। ਵੀਡੀਓ ਦੇ ਵਿੱਚ ਢਾਬੇ ਵਾਲੇ ਨੇ ਇੰਨਾ ਕੁਝ ਗਲਤ ਬੋਲਿਆ, ਡਰਾਇਆ, ਧਮਕਾਇਆ, ਬਹਿਸਬਾਜ਼ੀ ਹੋਈ, ਪਰ ਗੁਰੂ ਦਾ ਸਿੰਘ ਡਟਿਆ ਰਿਹਾ ਅਤੇ ਸਾਰਾ ਕੁਝ ਪਰਦਾਫਾਸ਼ ਕੀਤਾ ਲਾਈਵ ਵੀਡੀਓ ਦੇ ਵਿੱਚ। ਤੇ ਹੁਣ ਲੋਕਾਂ ਨੂੰ ਉੱਥੇ ਡਟ ਕੇ ਖੜ੍ਹਨ ਦੀ ਲੋੜ ਆ jagdeep singh thali ਦੇ ਨਾਲ।